नमस्कार, GNews Media देख रहे हैं आप और GNews Media के स्क्रीन पर जो आप तस्वीरें देख रहे हैं, ये राजासांसी की हैं, जहां पर आज आम आदमी पार्टी के कुछ नेताओं ने ही अपने पार्टी के खिलाफ प्रेस कॉन्फ्रेंस की। जो आप तस्वीरें देख रहे हैं GNews Media के स्क्रीन पर, ये आम आदमी पार्टी के वहां पर नेता हैं। आज उन्होंने प्रेस कॉन्फ्रेंस की। क्या कहना था उनका, आओ सुनते हैं GNews Media पर।
ਕਲੱਬ ਦੇ ਸਾਰੇ ਆਏ ਸੱਜਣੋ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਅਸੀਂ ਜਿਸ ਮਸਲੇ 'ਚ ਪ੍ਰੈਸ ਕਾਨਫਰੰਸ ਰੱਖੀ ਆ, ਉਹ ਮਸਲਾ ਹੈ ਵੀਰੋ ਰਾਜਾਸਾਂਸੀ ਨਗਰ ਪੰਚਾਇਤ ਦੀ ਚੋਣ ਦਾ। ਅੱਜ ਤੋਂ 4 ਮਹੀਨੇ ਪਹਿਲੋਂ ਰਾਜਾਸਾਂਸੀ ਦੀ ਨਗਰ ਪੰਚਾਇਤ ਦੀ ਚੋਣ ਹੋਈ ਸੀ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ 9 ਉਮੀਦਵਾਰ ਜਿੱਤੇ ਸਨ। ਟੋਟਲ ਜਿਹੜੀ ਇਲੈਕਸ਼ਨ ਸੀ, ਉਹ 13 ਉਮੀਦਵਾਰਾਂ ਦੀ ਸੀ। ਉਹਦੇ ਵਿੱਚੋਂ 9 ਉਮੀਦਵਾਰ ਜਿਹੜੇ ਆ, ਉਹ ਸਾਡੀ ਆਮ ਆਦਮੀ ਪਾਰਟੀ ਦੇ ਬਣੇ। ਚਲੋ, ਇਲੈਕਸ਼ਨ ਦੇ ਦਰਮਿਆਨ ਵੀ, ਜੇ ਮੈਂ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰਾਂ, ਜਦੋਂ ਇਲੈਕਸ਼ਨ ਹੋਈ ਆ, ਉਦੋਂ ਵੀ ਕੋਈ ਦੋ ਤਿੰਨ ਉਮੀਦਵਾਰਾਂ ਦੇ ਜਿਹੜੇ ਕਾਗਜ਼ ਰਿਜੈਕਟ ਹੋ ਗਏ ਸਨ ਤੇ ਰਾਜਾਸਾਂਸੀ ਦੇ ਵਿੱਚ ਕਾਂਗਰਸ, ਅਕਾਲੀ ਦਲ, ਬੀਜੇਪੀ ਨੇ ਰਲ ਕੇ ਇਕੱਠਿਆਂ ਇਲੈਕਸ਼ਨ ਲੜੀ। ਬੜਾ ਔਖਾ ਮੁਕਾਬਲਾ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਆਹ ਸਾਰੀ ਸਾਡੀ ਟੀਮ ਦੀ ਜਿਹੜੀ ਮਿਹਨਤ ਰੰਗ ਲਿਆਈ, ਅਸੀਂ 9 ਸੀਟਾਂ ਜਿੱਤਣ 'ਚ ਕਾਮਯਾਬ ਹੋਏ। 9 ਸੀਟਾਂ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ ਪਾਈਆਂ। ਬਾਅਦ ਦੇ ਵਿੱਚ ਚਲੋ ਪ੍ਰਧਾਨਗੀ ਜਿਹੜੀ ਕਸ਼ਮਕਸ਼ ਸੀ, ਉਹ ਚੱਲ ਪਈ। ਉਸ ਦਰਮਿਆਨ ਪਾਰਟੀ ਨਾਲ, ਸੀਨੀਅਰ ਲੀਡਰਸ਼ਿਪ ਨਾਲ, ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲਿਆ ਗਿਆ, ਹਰ ਇੱਕ ਵੱਲੋਂ ਆਪਣਾ ਹੱਕ ਜਤਾਇਆ ਗਿਆ। ਚਲੋ, ਜਦੋਂ ਇਲੈਕਸ਼ਨ ਕੱਲ੍ਹ ਹੋਈ ਆ, ਜਿਸ ਗੱਲ ਦਾ ਦੁੱਖ ਆ, ਜਿਸ ਕਰਕੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਆਏ ਆ ਵੀਰੋ, ਜਦੋਂ ਰਿਜ਼ਲਟ ਕੱਲ੍ਹ ਪ੍ਰਧਾਨ ਬਣਾ ਕੇ ਉਹਨਾਂ ਨੇ ਕੱਢਿਆ ਸਵੇਰੇ ਕੱਲ੍ਹ ਉੱਥੇ, ਤੇ ਜਿਹੜਾ ਸੀਨੀਅਰ ਮੀਤ ਪ੍ਰਧਾਨ ਆ, ਉਹ ਕਾਂਗਰਸ ਦਾ ਬਣ ਗਿਆ। ਵੇਖੋ, ਜਿਸ ਕਾਂਗਰਸ ਨਾਲ ਅਸੀਂ ਲੜਾਈ ਲੜੀ, ਜਿਹੜੀ ਕਾਂਗਰਸ ਦਾ ਕਿਲ੍ਹਾ ਅਸੀਂ ਜਿਹੜਾ ਮੰਨਦੇ, ਜਿੱਥੇ ਅੱਜ ਅੰਮ੍ਰਿਤਸਰ ਵੇਖ ਲਓ, ਜਿੱਥੇ ਕਾਂਗਰਸ ਵੱਧ ਸੀਟਾਂ ਲੈ ਕੇ ਜਿੱਤ ਗਈ, ਰਾਜਾਸਾਂਸੀ 'ਚ ਉਹ ਕਿਲ੍ਹਾ ਢਾਇਆ ਤੇ ਕਾਂਗਰਸ ਨੂੰ ਸਿਰਫ ਇੱਕ ਸੀਟ ਆਈ ਤੇ ਅੱਜ ਕਾਂਗਰਸ ਦਾ ਉੱਥੇ ਸੀਨੀਅਰ ਮੀਤ ਪ੍ਰਧਾਨ ਬਣ ਗਿਆ। ਮੈਂ ਆਪਣੀ ਪਾਰਟੀ ਦੇ ਨੁਮਾਇੰਦਿਆਂ ਨੂੰ, ਆਗੂ ਸਾਹਿਬਾਨਾਂ ਨੂੰ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਕੇ ਦੱਸਣਾ ਚਾਹੁੰਦਾ ਹਾਂ ਤੇ ਮੈਂ ਉਹਨਾਂ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਨਾਲ ਵੀ ਇਲੈਕਸ਼ਨ ਕਿੱਦਾਂ ਹੋਈ ਤੇ ਹੋਇਆ ਕੀ ਕੀ ਉੱਥੇ। ਵੇਖੋ ਵੀਰੋ, ਜਿਸ ਸੁੱਖ ਸਰਕਾਰੀਏ ਦੀ ਗੜ੍ਹ ਮੰਨਿਆ ਜਾਂਦਾ ਰਾਜਾਸਾਂਸੀ, ਉਹ ਵੀਰੋ ਆ ਇਲੈਕਸ਼ਨ ਤੋਂ ਪਹਿਲਾਂ ਵੇਖੋ ਆ ਉੱਥੇ ਸ਼ਿਕੰਜੇ ਦੇ ਨਾਲ ਆ ਥੱਲੇ ਬੈਠੇ ਸਰਕਾਰੀਆ ਸਾਹਿਬ ਆ, ਅਸੀਂ ਆ ਥੱਲੇ ਬੈਠੇ ਨੇ, ਇੱਕ ਸੀਟ ਜਿੱਤੀ ਆ। ਆ ਜਿਹੜੀ ਸਾਡੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ ਖਲੋਤੀ ਅੱਜ ਇੱਥੇ ਆ, 13 ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ ਤੇ 12 ਤੁਹਾਡੇ ਸਾਹਮਣੇ ਖਲੋਤੇ ਆ, ਜਿਹਦੇ ਵਿੱਚੋਂ 8 ਜੇਤੂ ਨੇ ਤੇ 4 ਹਾਰੇ ਹੋਏ ਨੇ। ਅਸੀਂ 12 ਜਾਣੇ ਅੱਜ ਇੱਥੇ ਪ੍ਰੈਸ ਕਾਨਫਰੰਸ ਆਏ ਆ 13 ਦੇ ਵਿੱਚੋਂ। ਤੇ ਵੀਰੋ, ਜੇ ਗੱਲ ਇਹਨਾਂ ਦੀ ਅੰਦਰ ਦੀ ਕਰੀਏ, ਪ੍ਰਸ਼ਾਸਨ ਦੀ ਕਰੀਏ, ਸਾਨੂੰ ਨਹੀਂ ਪਤਾ ਕੀ ਹੋਇਆ। ਸਾਨੂੰ ਸੀਨੀਅਰ ਲੀਡਰਸ਼ਿਪ ਵੱਲੋਂ ਭਰੋਸਾ ਦਵਾਇਆ ਗਿਆ ਵੀ ਅਸੀਂ ਉੱਥੇ ਆ ਰਹੇ ਹਾਂ ਤੇ ਤੁਸੀਂ ਸਾਰੇ ਇਕੱਠੇ ਰਹੋ, ਅਸੀਂ ਆਣ ਕੇ ਫੈਸਲਾ ਕਰਦੇ ਹਾਂ ਤੇ ਪਾਰਟੀ ਦਾ ਜੋ ਵੀ ਉਮੀਦਵਾਰ ਪਾਰਟੀ ਨੇ ਲੜਨਾ ਆ, ਉਹ ਆਣ ਕੇ ਪਾਰਟੀ ਲੜੂਗੀ। ਸਾਨੂੰ ਇਸ ਗੱਲ ਦੇ ਭਰੋਸੇ 'ਚ ਲੈ ਕੇ ਬਾਹਰ ਰੱਖਿਆ ਗਿਆ ਤੇ ਅੰਦਰ ਜਿਹੜਾ ਪ੍ਰਧਾਨ ਬਣਾ ਕੇ ਜਿਹੜਾ ਕਾਂਗਰਸ, ਵੇਖੋ, ਸਿਰਫ ਸਾਡੇ ਚੋਂ ਇੱਕ ਬਾਗੀ ਆ ਜਿਹੜਾ ਅੱਜ ਸਾਡੇ ਨਾਲ ਨਹੀਂ ਵੀਰ। ਬਾਕੀ ਤੁਸੀਂ ਵੇਖੋ, ਉੱਥੇ ਇੱਕ ਕਾਂਗਰਸ ਦਾ, ਇੱਕ ਅਕਾਲੀ ਦਲ ਦਾ, ਦੋ ਬੀਜੇਪੀ ਦਾ, ਚਾਰ ਪਾਰਟੀਆਂ ਨੇ ਰਲ ਕੇ ਤੇ ਪ੍ਰਧਾਨ ਅੰਦਰ ਪ੍ਰਸ਼ਾਸਨ ਨੇ, ਮੈਨੂੰ ਨਹੀਂ ਪਤਾ ਕਿਹੜੇ ਹਿਸਾਬ ਨਾਲ ਬਣਾਇਆ, ਕਿਉਂਕਿ 8 ਤੇ ਮੌਜੂਦਾ ਇੱਥੇ ਨੇ ਤੇ ਜੇ ਉਹ ਲਾਹੀਏ ਤਾਂ ਵੀ 5 ਨੇ। ਪੰਜ ਜਾਣਿਆਂ ਨਾਲ ਇੱਕ ਬੰਦਾ ਸਾਡੀ ਪਾਰਟੀ ਦਾ ਲੈ ਕੇ ਤੇ ਪੰਜ ਜਾਣਿਆਂ ਚੌਹਾਂ ਪਾਰਟੀਆਂ ਨੇ ਰਲ ਕੇ ਪ੍ਰਧਾਨ ਬਣਾ ਲਿਆ। ਤੇ ਪਰ ਜੇ ਮੈਂ ਲੋਕਾਂ ਦੇ ਫਤਵੇ ਦੀ ਗੱਲ ਕਰਾਂ, ਲੋਕ ਸਾਡੇ ਨਾਲ ਹਮੇਸ਼ਾ ਡਟ ਕੇ ਖਲੋਤੇ ਆ, ਹਮੇਸ਼ਾ ਸਾਡਾ ਸਾਥ ਦਿੱਤਾ ਆ। ਅੱਜ ਵੀ ਇਹ ਨਹੀਂ ਕੋਈ ਪ੍ਰਧਾਨ ਬਣ ਗਏ ਨੇ ਤਾਂ ਸਾਡਾ ਕੋਈ, ਸਾਰੇ ਕੌਂਸਲ ਸਾਹਿਬਾਨ ਇੱਥੇ ਆਏ ਨੇ। ਗੁਰੂ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਕਰਕੇ ਇਕੱਠੇ ਹੋ ਕੇ ਇੱਥੇ ਆਏ ਆ, ਇਕੱਠੇ ਲੜਾਈ ਲੜਾਂਗੇ। ਮੈਂ ਆਪਣੇ ਸੀਨੀਅਰ ਲੀਡਰਸ਼ਿਪ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ, ਮਾਨ ਸਾਹਿਬ, ਐਮਪੀ 'ਚ ਮੈਂ ਸ਼ਾਮਲ ਹੋਇਆ, ਮੇਰੇ ਹਲਕੇ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੀਆਂ ਇੰਡੀਵਿਜੂਅਲ ਮੈਂ ਇੱਕ ਦਿਨ 'ਚ ਸੱਤ ਰੈਲੀਆਂ ਕਰਾਈਆਂ। ਸਾਰੇ ਪਿੰਡ ਜਿਹੜੇ ਮੇਰੇ ਨਾਲ ਲੱਗਦੇ ਸੀ, ਮੈਂ ਧਾਰੀਵਾਲ ਸਾਹਿਬ ਨੂੰ ਜਿਤਾਏ। ਜੇ ਉਸ ਤੋਂ ਬਾਅਦ ਗੱਲ ਕਰਾਂ, ਉਹ ਭਾਵੇਂ ਹਰਿਆਣੇ ਦੀ ਇਲੈਕਸ਼ਨ ਆ, ਭਾਵੇਂ ਦਿੱਲੀ ਦੀ ਆ, ਕਿਤੇ ਵੀ ਗੁਰਦਾਸਪੁਰ ਦੀ ਹੋਈ ਆ, ਜਲੰਧਰ ਆ, ਹਰ ਥਾਂ ਪਾਰਟੀ ਲਈ ਡਟ ਕੇ ਸਾਥ ਦਿੱਤਾ। ਤੇ ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਜੇ ਤੁਸੀਂ ਸਾਡੇ ਵਰਗਿਆਂ ਨੂੰ ਸ਼ਾਮਲ ਕਰਕੇ ਜੇ ਅੱਜ ਸਾਨੂੰ ਨਾਲ ਨਹੀਂ ਲਾਉਣਾ, ਜੇ ਤੁਸੀਂ ਸਾਨੂੰ ਆਪਣੇ ਮੰਨਣਾ ਹੀ ਨਹੀਂ, ਤੇ ਫਿਰ ਸਾਡੇ ਵਰਗਿਆਂ ਨੂੰ ਮੈਂ ਸਮਝਦਾ ਜਿੱਥੇ ਕੋਈ ਹੈਗਾ ਉਹਨੂੰ ਉੱਥੇ ਰਹਿਣ ਦੇਣਾ ਚਾਹੀਦਾ। ਦੁੱਖ ਹੁੰਦਾ ਉਹ ਗੱਲ ਦਾ। ਅੱਜ ਵਿਰੋਧੀ ਤੰਜ ਕੱਸਣਗੇ, ਅੱਜ ਸਾਡੇ ਆਪਣੇ ਕੱਸਣਗੇ ਜਿਸ ਅਕਾਲੀ ਦਲ 'ਚ ਅਸੀਂ 30 ਸਾਲ ਕੰਮ ਕੀਤਾ। ਮੈਂ ਵੀ ਸਮਝਦਾ ਸੀ ਮੀਡੀਆ ਦੇ ਸਾਹਮਣੇ ਨਾ ਆਇਆ ਜਾਵੇ, ਪਰ ਜਿੱਥੇ 13 ਚੋਂ 12 ਉਮੀਦਵਾਰ ਇੱਥੇ ਖਲੋਤੇ ਆ, ਤੇ ਫਿਰ ਮੈਂ ਕਿਹਨੂੰ ਦੱਸਾਂ ਇਹ ਦੁੱਖ ਜਾ ਕੇ? ਮੈਂ ਚਾਹੁੰਦਾ ਸੀਐਮ ਸਾਹਿਬ ਇਹਦੀ ਜਾਂਚ ਕਰਾਓ, ਕੇਜਰੀਵਾਲ ਸਾਹਿਬ ਇਹਦੀ ਜਾਂਚ ਕਰਾਓ, ਮਨੀਸ਼ ਸਿਸੋਦੀਆ ਜੀ ਇਹਦੀ ਜਾਂਚ ਕਰਾਓ, ਸਾਡੇ 'ਚ ਕਿਹੜੀਆਂ ਕਾਲੀਆਂ ਭੇਡਾਂ ਨੇ? ਜਦੋਂ ਦੇ ਪਾਰਟੀ 'ਚ ਆਏ, ਪਾਰਟੀ ਲਈ ਵਫਾਦਾਰੀ ਲਈ ਰਾਤ ਦਿਨ ਇੱਕ ਕੀਤੀ ਆ। ਇੱਕ ਬੰਦਾ ਸਾਬਤ ਕਰ ਦੇ 1 ਰੁਪਈਏ ਦੇ ਕੋਈ ਰਵਾਦਾਰ, ਸਾਰਾ ਮੀਡੀਆ ਸੁਣਦਾ। ਪਰ ਇੰਨਾ ਕੁਝ ਕਰਨ ਦੇ ਬਾਵਜੂਦ, ਸਾਰਾ ਕੁਝ ਕਰਨ ਦੇ ਬਾਵਜੂਦ ਜੇ ਸਾਡੇ ਕੋਲ ਕੌਂਸਲ, ਜੇ ਕੌਂਸਲਰ ਸਾਹਿਬਾਨ ਨਾਲ ਖਲੋਤੇ ਨੇ, ਸਾਰਾ ਕੁਝ ਕੋਲ ਆ, ਫੇਰ ਤੁਸੀਂ ਅੱਜ ਕਾਂਗਰਸ ਨਾਲ ਰਲ ਕੇ ਪ੍ਰਧਾਨ ਬਣਾਉਣ ਦੀ ਕੀ ਲੋੜ ਸੀ? ਅਸੀਂ ਤਾਂ ਸੁੱਖ ਸਰਕਾਰੀਆ ਥੱਲੇ ਬਿਠਾਤਾ ਸੀ, ਪਰ ਸਾਡੀ ਪਾਰਟੀ ਨੇ ਸਾਡੇ ਸਿਰ ਤੇ ਬਿਠਾਤਾ। ਉੱਥੇ ਰਾਤੀ ਜਿਨ੍ਹਾਂ ਨੂੰ ਅਸੀਂ ਹਰਾਇਆ, ਢੋਲ ਵਜਾਉਂਦੇ ਸੀ, ਤੇ ਸਾਡੀ ਆਮ ਆਦਮੀ ਪਾਰਟੀ ਦੇ ਮਾਯੂਸ ਚਿਹਰੇ ਆ ਸਾਰੇ ਤੁਹਾਡੇ ਸਾਹਮਣੇ ਖਲੋਤੇ ਆ। ਜਿੱਤੇ 8 ਨੇ। ਪ੍ਰਸ਼ਾਸਨ ਨੇ ਮਤਲਬ ਅੰਦਰ ਹੀ ਨਹੀਂ ਆਉਣ ਦਿੱਤਾ, ਟਾਈਮ ਹੋ ਗਿਆ, ਟਾਈਮ ਹੋ ਗਿਆ। ਇਸ ਗੱਲ ਦੀ ਜਾਂਚ ਮੈਂ ਸਮਝਦਾ ਸਾਡੇ ਪਾਰਟੀ ਪ੍ਰਧਾਨ ਨੂੰ ਬੇਨਤੀ ਕਰਨ ਲਈ ਮੈਂ ਇੱਥੇ ਆਇਆ। ਮੇਰਾ ਪਾਰਟੀ ਨਾਲ ਕੋਈ ਗਿਲਾ ਨਹੀਂ, ਮੇਰਾ ਕੋਈ ਧੰਦਾ ਨਹੀਂ ਪਾਰਟੀਆਂ ਬਦਲਣਾ। ਮੈਂ ਜੰਮਿਆ ਅਕਾਲੀ ਸਾਂ, ਪਿਓ ਦਾਦਿਆਂ ਨੂੰ ਤਿੰਨਾਂ ਪੀੜ੍ਹੀਆਂ ਤੋਂ ਅਕਾਲੀ ਸਾਂ, ਇੱਕੋ ਵਾਰੀ ਪਾਰਟੀ ਬਦਲੀ ਆ। ਅੱਜ ਵੀ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਪਾਰਟੀ ਦੇ ਅਗੇਂਸਟ ਨਹੀਂ ਆ, ਪਰ ਮਸਲਾ ਇਹ ਵੀ ਪਾਰਟੀ ਆਹ ਕੀ ਹੋ ਰਿਹਾ? ਮੈਂ ਇਹਦੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਆ। ਅਸੀਂ ਸਾਰੇ ਇੱਕ ਮੁੱਠ ਆਂ, ਬਾਕੀ ਅਸੀਂ ਕਾਨੂੰਨੀ ਲੜਾਈ ਜਿਹੜੀ ਸਾਰੀ ਲੜਾਂਗੇ। ਇਹ ਸਾਰੇ ਭੈਣ ਭਰਾਵਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਡਟ ਕੇ ਖਲੋਤੇ ਹਾਂ, ਖਲੋਤੇ ਵੀ ਰਾਤ ਨੇ ਇੱਕ ਮਿਹਨਤ ਕੀਤੀ ਤੇ ਇਹਨਾਂ ਨੂੰ ਜਿਤਾਇਆ। ਪਰ ਗੁੱਸਾ ਇਸ ਗੱਲ ਦਾ ਆਉਂਦਾ ਵੀ ਜਦੋਂ ਕੋਈ ਆਪਣਾ ਘਰ, ਆਪਣਾ ਪਰਿਵਾਰ, ਆਪਣਾ ਘਰ ਛੱਡਣਾ ਬੜਾ ਔਖਾ। ਛੱਡ ਕੇ ਤੁਹਾਡੀ ਪਾਰਟੀ ਚ ਆਏ ਆ, ਅੱਜ ਸਾਨੂੰ ਸਾਡੇ ਜਿਨ੍ਹਾਂ ਨੂੰ ਛੱਡ ਕੇ ਆਏ ਟਿੱਚਰਾਂ ਕਰਦੇ ਆ। ਕੀ ਕਹੀਏ ਉਹਨਾਂ ਨੂੰ?
ਨਹੀਂ, ਤੁਹਾਡੀ ਆਪਣੀ ਸੁਣਵਾਈ ਨਹੀਂ ਹੈਗੀ, ਕਿਸੇ ਦੀ ਸੁਣਵਾਈ ਕੀ ਹੋਏਗੀ?
ਉਹ ਕਾਹਦੀ ਸੁਣਵਾਈ ਕੀ? ਸਾਡਾ ਜੀ ਕਰਦਾ ਇੱਥੇ ਆਉਣ ਨੂੰ?
ਸ਼ੀਨਾ ਸਾਹਿਬ, ਜਿਹੜੇ
ਮੇਰਾ ਜੀ ਕਰਦਾ ਸੀ ਅੱਜ ਪ੍ਰੈਸ ਕਾਨਫਰੰਸ ਕਰਨ ਨੂੰ।
ਸ਼ੀਨਾ ਸਾਹਿਬ, ਜਿਹੜਾ ਬੰਦਾ ਪ੍ਰਧਾਨ ਬਣਾਇਆ ਕਾਂਗਰਸ ਦਾ, ਉਹਦਾ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਘਰਾਂ ਵਿੱਚ ਜਾ ਕੇ ਸਨਮਾਨ ਹੋ ਰਿਹਾ ਜੀ।
ਮੈਂ ਕਹਿੰਦਾ ਜੀ, ਕੁਝ ਵੀ ਹੋਇਆ, ਉਹਨਾਂ ਨੂੰ ਮੁਬਾਰਕ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਵੀ ਤੁਹਾਡੀ ਪਾਰਟੀ ਦੇ 12 ਉਮੀਦਵਾਰ ਇੱਥੇ ਖਲੋਤੇ ਆ, 8 ਤੁਹਾਡੇ ਜਿੱਤੇ ਆ, ਕੀ ਪਾਰਟੀ ਨੇ ਇਹ ਨਹੀਂ ਮੁਨਾਸਬ ਸਮਝਿਆ?
ਨਹੀਂ ਤੇ ਪਰ ਕੁਲਦੀਪ ਧਾਲੀਵਾਲ ਨੂੰ ਪਤਾ ਨਹੀਂ ਕਿ 12 ਜਿੱਤੇ ਨੇ?
ਇਹ ਧਾਲੀਵਾਲ ਸਾਹਿਬ ਦੱਸ ਸਕਦੇ, ਵੱਡੇ ਨੇ, ਸਤਿਕਾਰਯੋਗ ਹੈ ਮੰਤਰੀ, ਮੈਂ ਕੀ ਕਹਿ ਸਕਦਾ ਜੀ?
ਤੁਸੀਂ ਤੇ ਮੰਤਰੀ ਹੋ, ਤੁਸੀਂ ਵੀ ਮਤਲਬ ਉਹਨਾਂ ਦੇ ਨਾਲ ਹੋ, ਤੁਸੀਂ ਵੀ ਸਭ ਕੁਝ ਹੋ, ਪਰ ਤੁਹਾਡੀ ਸੁਣਵਾਈ ਨਹੀਂ ਹੋਈ?
ਨਹੀਂ ਸੁਣਵਾਈ ਹੋਈ, ਤੁਹਾਡੇ ਸਾਹਮਣੇ ਆਏ।
ਸਰ, ਕਿਤੇ ਇਹ ਤਾਂ ਨਹੀਂ ਵੀ ਅੰਮ੍ਰਿਤਸਰ ਦਾ ਸਮਝੌਤਾ ਹੋ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਤੇ ਰਹਿ ਕੇ ਉੱਧਰ ਕਾਂਗਰਸ ਬਣਾ ਦਈਏ?
ਵੇਖੋ, ਅਸੀਂ ਤੇ ਰਾਤ ਦਿਨ ਮਿਹਨਤ ਕਰਕੇ, ਲੋਕਾਂ ਦੇ ਹੱਥ ਜੋੜ ਕੇ, ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ। ਸਭ ਤੋਂ ਵੱਧ ਵੋਟਾਂ ਤੇ ਕੁਲਵਿੰਦਰ ਸਿੰਘ ਜਿੱਤਿਆ, ਮੇਰਾ ਰਿਸ਼ਤੇਦਾਰ ਹੈ। ਉਸ ਤੋਂ ਬਾਅਦ ਦੂਜੇ ਨੰਬਰ ਤੇ ਇਹ ਵੀਰ, ਜਿੱਥੇ ਕਾਂਗਰਸ ਦਾ ਹਲਕਾ ਪ੍ਰਧਾਨ ਸੀ, ਜਿੱਥੇ ਸਾਡੇ ਕੋਲ ਉਮੀਦਵਾਰ ਨਹੀਂ ਸੀ, ਉੱਥੇ ਜਾ ਕੇ ਇਸ ਭਰਾ ਨੂੰ ਇਲੈਕਸ਼ਨ ਲੜਨ ਲਈ ਬੇਨਤੀ ਕੀਤੀ ਤੇ ਲੋਕਾਂ ਨੇ ਦੂਜੇ ਨੰਬਰ ਤੇ ਸਭ ਤੋਂ ਵੱਡੀ ਲੀਡ ਤੇ, ਜਿੱਥੇ ਸਾਡੀ ਵੋਟ ਵੀ ਨਹੀਂ ਸੀ। ਅਸੀਂ ਤਾਂ ਇਲੈਕਸ਼ਨ ਲੜ ਸਕਦੇ ਹਾਂ। ਹਾਂ, ਜੇ ਮੇਰੇ ਤੇ ਕੋਈ ਕਿੰਤੂ ਪਰੰਤੂ ਕਰੇ, ਮੈਂ ਛੱਡਿਆ ਅਕਾਲੀ ਦਲ ਨਾ, ਜਿੰਨਾ ਚਿਰ ਅਕਾਲੀ ਦਲ 'ਚ ਹਾਂ, ਕਦੇ ਕਿਤੇ ਝਾਤੀ ਨਹੀਂ ਮਾਰੀ ਕਿਸੇ ਵੱਲ। ਜਿੰਨਾ ਚਿਰ ਰਹੇ ਹਾਂ ਅਕਾਲੀ ਦਲ 'ਚ ਰਹੇ ਹਾਂ, ਜਿੱਦਾਂ ਦੇ ਆਮ ਆਦਮੀ 'ਚ ਆ ਗਏ ਆ, ਕੋਈ ਸਾਬਤ ਕਰ ਦੇ। ਆ ਪਿੱਛੇ ਜਿਹੇ ਬਾਅਦ ਵਿਆਹ ਹੋਇਆ ਬਾਦਲ ਸਾਹਿਬ ਦੇ, ਦੱਸੋ ਸੱਦਿਆ ਸਾਨੂੰ, ਅਸੀਂ ਗਏ? ਪਤਾ ਹੀ ਨਹੀਂ ਹੋਣਾ, ਕਦੀ ਪਿੱਛੇ ਭੌਂਕ ਨਹੀਂ ਵੇਖਿਆ, ਜੇ ਛੱਡਤਾ ਛੱਡਤਾ। ਪਰ ਮਸਲਾ ਇਸ ਗੱਲ ਦਾ ਵੀ ਯਾਰ ਤੁਸੀਂ ਕਾਂਗਰਸ ਨੂੰ ਜੇ ਲੀਡਰਾਂ ਨੇ ਸਾਰਾ ਕੁਝ ਕੀਤਾ ਰਲ ਕੇ, ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਸਾਡੇ ਤੇ ਕੋਈ ਐਲੀਗੇਸ਼ਨ ਲਾਓ, ਦੱਸੋ। ਜੇ ਇੱਕ ਸੀਟ ਸੀ ਅਕਾਲੀ ਦਲ ਕੋ, ਜੇ ਮੇਰੀ ਅਕਾਲੀ ਦਲ ਨਾਲ ਗੱਲ ਹੁੰਦੀ ਤਾਂ ਅਕਾਲੀ ਦਲ ਮੈਨੂੰ ਸੀਟ ਨਾ ਪਾਉਂਦਾ? ਜੇ ਅਸੀਂ ਕਾਂਗਰਸ ਨਾਲ ਰਲਦੇ ਤਾਂ ਕਾਂਗਰਸ ਮੈਨੂੰ ਇੱਕ ਸੀਟ ਨਾ ਦਿੰਦੀ? ਜੇ ਬੀਜੇਪੀ ਨਾਲ ਰਲਦਾ ਤਾਂ ਬੀਜੇਪੀ ਵਾਲੇ ਨਾ ਮੈਨੂੰ ਦਿੰਦੇ? ਤਿੰਨ ਹਲਕਾ ਇੰਚਾਰਜ ਮੇਰੇ ਖਿਲਾਫ ਰਲ ਕੇ, ਤੇ ਜੇ ਕੋਈ ਸਾਡੇ ਆਪਣੇ ਵੀ ਕਈ ਰਲ ਕੇ ਕਰ ਗਏ ਨੇ, ਤੇ ਮੈਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਹੈ, ਮੈਨੂੰ ਦੁੱਖ ਨਹੀਂ ਇਸ ਗੱਲ ਦਾ, ਮੈਨੂੰ ਮਾਣ ਆ। ਆਹ ਐਡੀ ਟੀਮ ਸਾਡੇ ਨਾਲ ਖਲੋਤੀ ਆ, 50 ਸਰਪੰਚ ਲੋਕਾਂ ਨੇ ਬਣਾਏ ਨੇ, ਐਮਪੀ 'ਚ ਸਾਰੇ ਪਿੰਡ ਸਾਡੇ ਜਿਤਾਏ। ਮੈਨੂੰ ਮੇਰੇ ਹਲਕੇ ਤੇ ਮੇਰੇ ਲੋਕਾਂ ਤੇ ਮਾਣ ਆ, ਉਹਨਾਂ ਨੇ ਮੇਰੇ ਸਿਰ ਤੇ ਪੱਗ ਰੱਖੀ ਹੈ। ਪਰ ਜੇ ਅੱਜ ਕੋਈ ਹੋਇਆ ਤਾਂ ਸਾਡੇ ਆਪਣਿਆਂ ਨੇ ਕੀਤਾ, ਇਸ ਗੱਲ ਦੀ ਜਾਂਚ ਲਈ ਤਾਂ ਰੋ ਰਹੇ।
ਪਰ ਕੌਣ ਜ਼ਿੰਮੇਵਾਰ ਕੌਣ ਹੈ ਜੀ ਫਿਰ?
ਭੁੱਲਰ ਸਾਹਿਬ ਆਪ ਆਏ ਕੱਲ੍ਹ।
ਨਹੀਂ, ਮੈਂ ਵੇਖੋ,
ਲਾਲਜੀਤ ਭੁੱਲਰ ਵੀ ਪਹੁੰਚੇ ਸਨ ਉੱਥੇ।
ਨਹੀਂ, ਭੁੱਲਰ ਸਾਹਿਬ ਪਹੁੰਚੇ, ਭੁੱਲਰ ਸਾਹਿਬ ਨੇ ਹੀ ਸਾਨੂੰ ਕਿਹਾ ਸੀ ਮੈਂ ਆ ਰਿਹਾ ਪਾਰਟੀ ਵੱਲੋਂ, ਮੈਂ ਆਣ ਕੇ ਨੋਮੀਨੇਟ ਕਰਨਾ। ਤੇ ਅਸੀਂ ਭੁੱਲਰ ਸਾਹਿਬ ਵੀ ਉੱਥੇ ਬਾਹਰ ਤੇ ਅਸੀਂ ਵੀ ਬਾਹਰ, ਤੇ ਸਾਨੂੰ ਅੰਦਰੋਂ ਕਹਿ ਦਿੱਤਾ ਗਿਆ ਵੀ ਟਾਈਮ ਜਿਹੜਾ
ਉਸ ਤੋਂ ਬਾਅਦ ਤੁਹਾਡੀ ਕਿਸੇ ਲੀਡਰ ਨਾਲ ਗੱਲ ਨਹੀਂ ਹੋਈ?
ਕਾਹਦੀ ਗੱਲ ਕਰਨੀ ਮੁੜ ਕੇ, ਦੱਸੋ ਜੀ।
ਸੀਐਮ ਸਾਹਿਬ ਨਾਲ ਆਈ ਗੱਲ ਜੀ ਇਸ ਮਸਲੇ ਦਾ?
ਨਹੀਂ, ਮੈਂ ਫੋਨ ਕੀਤਾ ਸੀ, ਮੇਰਾ ਹੋਇਆ ਉਹਨਾਂ ਨੂੰ, ਮੈਂ ਉਹਨਾਂ ਨੂੰ ਦੱਸੀ ਇੰਨੀ ਗੱਲ ਵੀ ਮੈਂ ਕਿਹਾ ਮੈਂ ਪ੍ਰੈਸ ਕਾਨਫਰੰਸ ਕਰਕੇ ਸੀਐਮ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਨੀ ਆ ਵੀ ਸਾਡੀ ਪੁਕਾਰ ਜ਼ਰੂਰ ਸੁਣਿਓ। ਮੈਂ ਜਾਊਂਗਾ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ, ਸੀਐਮ ਸਾਹਿਬ ਕੋਲ ਵੀ ਜਾਊਂਗਾ, ਕੇਜਰੀਵਾਲ ਸਾਹਿਬ ਕੋਲ ਵੀ ਜਾਊਂਗਾ। ਇਹ ਪਾਰਟੀਆਂ ਠੀਕ ਆ, ਅੱਜ ਸਾਡੇ ਤੋਂ ਸੀਨੀਅਰ ਹੋਣਗੇ 2-4 ਸਾਲ, ਪਾਰਟੀ 13 ਚ ਹੋਣੀ ਚਾਹੀਦੀ, ਕੋਈ 13 ਚ ਆ ਗਿਆ, ਕੋਈ 22 ਚ ਆ ਗਿਆ।
ਠੀਕ ਹੈ ਨਾ? ਜਦੋਂ ਪਾਰਟੀ ਇਹ ਹੋਂਦ 'ਚ 13 ਚ ਆਈ ਹੈ, ਠੀਕ ਹੈ ਨਾ? ਸਾਰੇ ਕੋਈ ਕਿਸੇ ਪਾਰਟੀ ਚੋਂ ਆਇਆ, ਕੋਈ ਕਿਸੇ ਪਾਰਟੀ ਚੋਂ ਆਇਆ, ਪਰ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਸਾਰੇ ਜਣੇ ਰਲ ਕੇ ਇੱਕ ਜਣੇ ਨੂੰ ਮਾਰ ਦਿਓ।
ਪਰ ਜਿਹੜੀ ਛੀਨਾ ਸਾਹਿਬ, ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਦੀ ਇਲੈਕਸ਼ਨ ਹੋਈ, ਸਾਰੇ 24 ਕੌਂਸਲਰ ਜਿੱਤੇ ਤੇ ਬਣਾ ਲਿਆ ਮੇਅਰ ਆਪਣਾ। ਚਲੋ ਉਥੇ ਤੇ ਰੌਲਾ ਪੈਣਾ ਹੀ ਸੀਗਾ, ਤੁਹਾਡੇ ਤੇ ਸਾਰੇ
ਨਹੀਂ ਵੇਖੋ, ਮੈਂ ਨਾ ਉਹ ਜਦੋਂ ਅੰਮ੍ਰਿਤਸਰ ਦੀ ਇਲੈਕਸ਼ਨ ਸੀ, ਹਾਂਜੀ, ਸਾਡੀ ਸਾਰੀ ਬਹੁਮਤ, ਸਾਡੀ ਬਹੁਮਤ ਆ, ਸਾਰੇ ਖੜੇ ਆ, ਵੇਖ ਲਓ ਤੁਹਾਡੇ ਸਾਹਮਣੇ।
ਸਾਰੇ ਆਪਣੇ ਸੀ। ਤੇ ਫਿਰ ਇੱਥੇ ਤਾਂ ਸਹੀ ਹੋਣਾ ਚਾਹੀਦਾ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਸੀ।
ਮੈਂ ਕੋਈ ਵੇਖੋ ਚੇਅਰਮੈਨ ਨਹੀਂ, ਮੈਂ ਕੋਈ ਮੰਤਰੀ ਨਹੀਂ, ਮੈਂ ਕੋਈ ਐਮਐਲਏ ਨਹੀਂ। ਮੇਰੀ ਗੱਲ ਸੁਣੋ, ਮੇਰੇ ਤੇ ਪਿਆਰ ਨਾਲ ਮੇਰੇ ਨਾਲ ਖਲੋਤੇ ਨੇ, ਮੇਰਾ ਤਾਂ ਪਰਿਵਾਰ ਆ, ਸਾਰੇ ਕੌਂਸਲਰ ਪਰਿਵਾਰ ਕਰਕੇ ਖਲੋਤੇ। ਤੁਸੀਂ ਸਾਰੀ ਪ੍ਰੈਸ ਬੈਠੀ ਜੀ, ਦੱਸੋ ਇਦਾਂ ਕੋਈ ਖੜਦਾ ਕਿਸੇ ਨਾਲ? ਉਹ ਸੋਚਦੇ ਯਾਰ ਜਿਹੜੀ ਇਹਦੀ ਆਪਣੀ ਨਹੀਂ ਕੋਈ ਸੁਣਵਾਈ ਹੋਣ ਡਈ, ਇਹਨੂੰ ਕੋਈ ਪੁੱਛਣ ਡਿਆ, ਇਹਦੇ ਨਾਲ ਕੀ ਖਲੋਣਾ? ਮੇਰਾ ਪਰਿਵਾਰ ਆ, ਮੇਰਾ ਇਤਫਾਕ ਆ, ਪਿਆਰ ਹੈ, ਤਾਂ ਹੀ ਖੜੇ ਨਾ ਮੇਰੇ ਨਾਲ ਜਾਣ ਕੇ।
ਤੁਹਾਡੇ ਪਰਿਵਾਰ ਦੀ ਸੁਣਵਾਈ ਨਹੀਂ ਕੀਤੀ ਤੇ ਫਿਰ ਕਿੱਦਾਂ ਤੁਹਾਡਾ ਫਿਰ ਫਿਊਚਰ?
ਨਹੀਂ ਵੇਖੋ, ਅੱਜ ਤੁਹਾਨੂੰ ਸੱਦਿਆ ਸਿਰਫ ਮੈਂ ਆਪਣੀ ਪਾਰਟੀ ਨੂੰ ਜਗਾਉਣ ਵਾਸਤੇ, ਆਪਣੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਨ ਲਈ। ਯਾਰ ਮੈਂ ਸਾਲ ਹੋ ਗਿਆ ਮੈਂ ਆਇਆ ਤਾਂ ਰਾਤ ਦਿਨ ਮਿਹਨਤ ਕੀਤੀ, ਕੋਈ ਇਲੈਕਸ਼ਨ ਨਹੀਂ ਮਿਸ ਕੀਤੀ, ਕਿਤੇ ਕੋਈ ਗੱਲ ਨਹੀਂ, 1 ਰੁਪਈਏ ਰਵਾਦਾਰ ਨਹੀਂ ਹੈ। ਖਾਨਦਾਨੀ ਸਿਆਸਤ ਕਰਦੇ ਹੋਣੇ, ਮੇਰੇ ਦਾਦਾ ਜੀ ਫਰੀਡਮ ਫਾਈਟਰ ਸੀ।
ਛੀਨਾ ਸਾਹਿਬ, ਮੰਨਦੇ ਹੋ ਕਿ ਮਿਹਨਤ ਦਾ ਮੁੱਲ ਨਹੀਂ ਪੈਂਦਾ?
ਚਲੋ ਮੈਂ ਤਾਂ ਇਹੋ ਸਮਝੂਗਾ। ਵੇਖੋ, ਜੇ ਕੁਲਵਿੰਦਰ ਸਿੰਘ ਡਿਜ਼ਰਵ ਕਰਦਾ ਹੋਵੇ ਇੱਕ ਨੰਬਰ ਤੇ, ਅੱਜ ਰਾਜਾ ਸਾਹਿਬ ਦੀ ਸਾਰੀ ਪ੍ਰੈਸ ਚੱਲ ਜੇ, 500 ਬੰਦੇ ਦੇ ਵਿਊ ਲੈ ਲਓ, ਜੇ 490 ਬੰਦੇ ਕੁਲਵਿੰਦਰ ਸਿੰਘ ਦਾ ਨਾਮ ਨਾ ਲੈਣ ਤਾਂ ਮੈਂ ਰਾਜਨੀਤੀ ਛੱਡ ਦੂੰ।
ਪਰ ਫਿਰ ਕੀ ਲੱਗਦਾ ਛੀਨਾ ਸਾਹਿਬ, ਪਾਰਟੀ ਨੇ ਪ੍ਰਵਾਨ ਨਹੀਂ ਕੀਤਾ, ਪਾਰਟੀ ਅੱਗੋਂ ਨੇ?
ਇਹ ਤੁਹਾਨੂੰ ਸੀਨ ਇਹੋ ਜਿਹੀ ਗੱਲ ਦੀ ਤੇ ਮੈਂ ਜਾਂਚ ਲਈ ਆਇਆ। ਇਸੇ ਗੱਲ ਮੈਂ ਹੁਣ ਵੇਖੋ, ਮੈਂ ਐਡੀ ਛੇਤੀ ਕਹਿ ਇਹ ਪ੍ਰੈਸ ਨੂੰ ਸੱਦਣ ਦਾ ਮਕਸਦ, ਸਾਰੀ ਗੱਲ ਕਰਨਾ ਇਹੀ ਤੇ ਮੇਰਾ ਮਕਸਦ ਆ ਵੀ ਮੈਂ ਸਿਸੋਦੀਆ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਮੈਂ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਾਂਚ ਤੇ ਕਰਾਓ ਹੋਇਆ ਕੀ ਆ। ਅਫਸਰਸ਼ਾਹੀ ਵੇਗੀ ਆ, ਲੀਡਰ ਵੇਗੇ ਆ, ਕੀ ਹੋਇਆ? ਕੀ ਮਜਬੂਰੀ ਬਣ ਗਈ ਵੀ ਇੱਕ ਬੰਦੇ ਦੇ ਮਗਰ ਲੱਗ ਕੇ ਤੇ ਕਾਂਗਰਸ ਨੂੰ ਬਣਾਉਣਾ ਪੈ ਗਿਆ ਤੇ ਸਾਰੇ ਛੱਡਤੇ ਆਪਣੀ ਮਾਰ ਤੇ?
ਕਿਹੜੇ ਬੰਦੇ ਦੇ ਪਿੱਛੇ ਲੱਗ ਗਏ ਜੀ? ਕਿਹੜੇ ਬੰਦੇ ਦਾ ਜ਼ਿਕਰ ਕਰੋ?
ਨਹੀਂ, ਜ਼ਿੰਮੇਵਾਰ ਵੇਖੋ, ਇਹ ਮੈਂ ਹੁਣ ਇਸ ਜਾਂਚ ਲਈ ਮੈਂ ਬੈਠਾ, ਇਸੇ ਜਾਂਚ ਲਈ ਤੁਹਾਡੇ ਰੂਬਰੂ ਹੋਇਆ ਵੀ ਇਹ ਜਾਂਚ ਹੋਣੀ ਚਾਹੀਦੀ ਹੈ ਵੀ ਕੌਣ ਜ਼ਿੰਮੇਵਾਰ ਹੈ, ਕਿੰਨੇ ਕੁਛ ਕੀਤਾ। ਇਸ ਗੱਲ ਦਾ ਕਿਸੇ ਕੋਲ ਜਵਾਬ ਹੈ ਵੀ 12 ਉਮੀਦਵਾਰ ਪਾਰਟੀ ਦੇ ਹੋਣ ਤੇ ਪਾਰਟੀ ਸਾਡੀ ਦੀ ਸਰਕਾਰ ਹੋਏ ਤੇ ਅੱਜ ਆ ਅਸੀਂ ਸਾਰੇ ਵੱਟੇ ਵੱਟ ਤੁਰੇ ਫਿਰੀਏ?
ਤੁਹਾਨੂੰ ਕੀ ਲੱਗਦਾ, ਅਫਸਰਸ਼ਾਹੀ ਨੇ ਕੀਤਾ ਕਿ ਲੀਡਰਸ਼ਿਪ ਨੇ ਕੀਤਾ? ਅਫਸਰਸ਼ਾਹੀ ਨੇ।
ਵੇਖੋ, ਅੰਦਰ ਤੇ ਅਫਸਰਸ਼ਾਹੀ, ਅਫਸਰਸ਼ਾਹੀ ਨੇ ਕੀਤਾ।
ਛੀਨਾ ਜੀ।
ਅਫਸਰਸ਼ਾਹੀ ਨੇ ਅੰਦਰ ਨਹੀਂ ਵੜਨ ਦਿੱਤਾ ਕਿਸੇ ਨੂੰ।
ਵੈਸੇ
ਪਹਿਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਲੀਡਰ ਸਾਹਿਬਾਨ ਆ ਰਹੇ ਨੇ ਤੇ ਆਣ ਕੇ ਤੁਹਾਨੂੰ ਮਤਲਬ ਨੋਮੀਨੇਟ ਕਰਨਗੇ, ਉਹਨਾਂ ਨੇ ਨਾਮ ਲੈਣਾ ਵੀ ਕਿਸ ਬੰਦੇ ਨੂੰ ਬਣਾਉਣਾ।
ਤੇ ਤੁਸੀਂ ਕੱਲ ਉੱਥੇ ਸਾਰਾ ਕਵਰ ਕੀਤਾ ਹੀ ਆ, ਮੈਨੂੰ ਦੱਸੋ ਕੋਈ ਇੰਟਰਵਿਊ ਕੋਈ ਕਿਸੇ ਨੇ ਕੱਲ ਉੱਥੇ?
ਜਦੋਂ ਪ੍ਰਧਾਨ ਬਣਦੇ ਹੱਥ ਖੜੇ ਕਰਦੇ, ਸਹਿਮਤੀ ਲੈਂਦੇ ਆ ਨਾ, ਮਾਲਕ ਕਹਿੰਦੇ ਸਿੱਧੇ।
ਜਦੋਂ ਪ੍ਰਧਾਨ ਬਣਿਆ ਨਾ, ਅਸੀਂ ਪ੍ਰਧਾਨ ਪਿੱਛੋਂ ਦੀ ਟੱਪ ਕੇ ਤੇ ਕਣਕਾਂ 'ਚ ਭੱਜਦਾ ਵੇਖਿਆ।
ਪ੍ਰਧਾਨ ਬਣਾਇਆ ਗਿਆ ਕਿ ਸੀਨੀਅਰ ਮੀਤ ਪ੍ਰਧਾਨ ਬਣਿਆ ਸੀ?
ਪ੍ਰਧਾਨ ਵੀ ਬਣਾਇਆ ਤੇ ਸੀਨੀਅਰ ਮੀਤ ਪ੍ਰਧਾਨ ਵੀ ਬਣਾਇਆ ਤੇ ਆਪੇ ਹੀ ਸਾਡੀ ਭੈਣ ਨੂੰ ਮੀਤ ਪ੍ਰਧਾਨ ਵੀ ਚੁਣਦਾ ਖੜੀ ਆ। ਮੀਤ ਪ੍ਰਧਾਨ ਅੱਜ ਚੁਣਿਆ ਹੋਵੇ ਨੁਮਾਇੰਦਾ, ਇਹ ਗੱਲ ਪ੍ਰੈਸ ਦੇ ਵਿੱਚ, ਤੇ ਉਹ ਅੱਜ ਇੱਥੇ ਖਲੋਤਾ ਹੋਵੇ।
ਪ੍ਰਧਾਨ ਕਿਹੜੀ ਪਾਰਟੀ ਦੇ ਬਣੇ?
ਪ੍ਰਧਾਨ ਸਾਡਾ ਆਮ ਆਦਮੀ ਪਾਰਟੀ ਵਾਲਾ ਹੀ ਬਣਿਆ। ਇੱਕ ਮੁੰਡਾ ਸਿਰਫ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਜਿੱਤਿਆ ਸੀ। ਪਰ ਕਾਂਗਰਸ ਜਿਹੜਾ ਸੀਨੀਅਰ ਮੀਤ ਪ੍ਰਧਾਨ, ਉਹ ਕਾਂਗਰਸ ਦਾ ਬਣਿਆ, ਸਿਰਫ ਇੱਕ ਜਿੱਤਿਆ।
ਨਾਮ ਵੀ ਦੱਸ ਦਿਓ।
ਅਮਰਿੰਦਰ ਸਿੰਘ ਬੱਬੂ।
ਤੇ ਸਹਿਮਤ ਨੇ ਬਾਕੀ ਕੌਂਸਲਰ ਉਹਨਾਂ ਦੇ?
ਕਿਹਨਾਂ ਦੇ?
ਇਹ ਜਿਹੜੇ ਪ੍ਰਧਾਨ ਬਣੇ ਨੇ, ਕੌਂਸਲਰ ਸਾਹਿਬਾਨ ਸਹਿਮਤ ਨੇ?
ਨਹੀਂ, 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 ਇਹ ਤਾਂ ਹੀ ਖਲੋਤੇ ਆ ਨਾ।
ਦੱਸੋ ਜੀ।
ਸਹਿਮਤ ਤਾਂ ਹੀ ਇੱਥੇ ਆਏ ਆ।
ਪ੍ਰਧਾਨ ਦਾ ਨਾਮ ਵੀ ਦੱਸ ਦਿਓ, ਸੀਨੀਅਰ ਮੀਤ ਪ੍ਰਧਾਨ।
ਅਰਵਿੰਦਰ ਸਿੰਘ ਬੱਬੂ ਬਣਿਆ ਜੀ ਪ੍ਰਧਾਨ।
ਰਵਿੰਦਰ?
ਹਾਂਜੀ, ਅਰਵਿੰਦਰ। ਤੇ ਕਾਂਗਰਸ ਦਾ ਕੀ, ਕਾਂਗਰਸ ਦੀ ਉਹ ਗੁਰਜੀਤ ਕੌਰ ਆ, ਉਹ ਬਣੀ ਆ ਸੀਨੀਅਰ ਮੀਤ ਪ੍ਰਧਾਨ।
ਕਾਂਗਰਸ ਦੀ ਲੇਡੀ ਆ ਗੁਰਜੀਤ ਕੌਰ।
ਗੁਰਜੀਤ?
ਗੁਰਜੀਤ ਕੌਰ।
ਜੀਰਾ ਸਾਹਿਬ, ਨੌ ਜਿੱਤਦੇ ਆ ਤੁਹਾਡੇ ਆਮ ਆਦਮੀ ਪਾਰਟੀ ਦੇ, ਪਰ ਕਾਂਗਰਸ ਦਾ ਸੀਨੀਅਰ ਮੀਤ ਪ੍ਰਧਾਨ ਲੈਣ ਦੀ ਕਿਉਂ ਲੋੜ ਪੈ ਗਈ? ਤੁਹਾਨੂੰ ਲੱਗਦਾ ਵੀ ਕਾਂਗਰਸ ਦਾ ਪਿੱਛੇ ਹੱਥ ਹੋ ਸਕਦਾ?
ਇਸੇ ਕਰਕੇ ਤਾਂ ਇੱਥੇ ਬੈਠੇ ਆ, ਇਸੇ ਗੱਲ ਕਰਕੇ ਤਾਂ ਅੱਜ ਪ੍ਰੈਸ ਕਾਨਫਰੰਸ ਰੱਖੀ, ਇਹੋ ਤੇ ਗੱਲ ਪੁੱਛਣੀ ਆ।
ਨਹੀਂ, ਤੁਹਾਡੇ ਵੀ ਆਪਣੇ ਪ੍ਰਧਾਨ ਤੋਂ ਸਹਿਮਤ ਹੋ ਕਿ ਪ੍ਰਧਾਨ ਠੀਕ ਬਣੇ?
ਪ੍ਰਧਾਨ ਦਾ।